ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਰਮਜੀਤ ਸਿੰਘ, ਤੁਸੀਂ ਦੇਖ ਰਹੇ ਹੋ ਫੇਸਬੁੱਕ ਚੈਨਲ ਕਰਮਜੀਤ ਸਿੰਘ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਹਰਿੱਕ ਮੁੱਦੇ ਤੇ ਚਰਚਾ(ਭਾਗ19) ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਮੈਂ ਅਤੇ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਅਸੀਂ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ, ਉਹ ਵਿਸ਼ਾ ਪੂਰੇ ਪੰਜਾਬ ਦੇ ਲਈ ਇੱਕ ਮਾਣ ਵਾਲਾ ਵਿਸ਼ਾ ਹੈ, ਕਿਉਂਕਿ ਪੂਰੇ ਪੰਜਾਬ ਦਾ ਮਾਨ ਸਨਮਾਨ ਵਧਾਇਆ ਸਾਡੇ ਸ਼੍ਰੀ ਚਮਕੌਰ ਸਾਹਿਬ ਦੇ ਸਾਡੇ ਸਤਿਕਾਰਯੋਗ ਜੁਝਾਰ ਸਿੰਘ ਜੀ ਨੇ। ਸੋ ਅੱਜ ਉਹ ਆਬੂ ਧਾਬੀ ਦੇ ਵਿੱਚ ਚੈਂਪੀਅਨਸ਼ਿਪ ਜਿੱਤੀ ਹੈ ਜੀ ਉਹਨਾਂ ਨੇ, ਐਂਟੀ ਗਲੁਸ਼ਕਾ ਨੂੰ ਚਿੱਤ ਕਰਕੇ। ਸੋ ਉਸੇ ਵਿਸ਼ੇ ਦੇ ਵਿੱਚ ਅੱਜ ਚਰਚਾ ਕਰਾਂਗੇ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ ਅਤੇ ਮੈਂ। ਸੋ ਰਾਜੀਵ ਬੰਸਲ ਜੀ, ਨਮਸਕਾਰ ਜੀ।
ਨਮਸਕਾਰ ਜੀ।
ਰਾਜੀਵ ਬੰਸਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਹੈ ਜੀ, ਜੋ ਆਪਣੇ ਏਰੀਏ ਦੇ ਸ਼੍ਰੀ ਚਮਕੌਰ ਸਾਹਿਬ ਦੇ ਜੁਝਾਰ ਸਿੰਘ ਜੀ ਨੇ ਪੂਰੇ ਵਰਲਡ ਦੇ ਵਿੱਚ ਸ਼੍ਰੀ ਚਮਕੌਰ ਸਾਹਿਬ ਦਾ ਔਰ ਪੰਜਾਬ ਦਾ ਨਾਮ ਰੋਸ਼ਨ ਕੀਤਾ ਜੀ।
ਬਿਲਕੁਲ ਕਰਮਜੀਤ ਜੀ, ਸਾਰਿਆਂ ਨੂੰ, ਫੇਸਬੁੱਕ ਦਰਸ਼ਕਾਂ ਨੂੰ ਤੇ ਚਮਕੌਰ ਸਾਹਿਬ ਇਲਾਕੇ ਲਈ ਅੱਜ ਬਹੁਤ ਹੀ ਜ਼ਿਆਦਾ ਮਾਣ ਭਰਿਆ ਦਿਨ ਹੈ ਕਿ ਸਾਡੇ ਰੋਪੜ ਜ਼ਿਲ੍ਹੇ ਦਾ ਤੇ ਪੂਰੇ ਪੰਜਾਬ ਦਾ ਦੁਨੀਆ ਭਰ ਦੇ ਵਿੱਚ ਝੰਡਾ ਗੱਡਿਆ ਹੈ।
ਬਿਲਕੁਲ।
ਉਹ ਪਾਵਰ ਸਲੈਪ ਕੰਪੀਟੀਸ਼ਨ ਹੈ ਜਿਹੜਾ ਕਿ ਆਬੂ ਧਾਬੀ ਦੇ ਵਿੱਚ ਹੋਇਆ। ਉਹਦੇ ਵਿੱਚ ਉਹਨਾਂ ਨੇ ਐਂਟਲੀ ਗਲੁਸ਼ਕਾ ਜੀ, ਜੋ ਕਿ ਰਸ਼ੀਅਨ ਖਿਡਾਰੀ ਆ, ਐਂਟਲੀ ਗਲੁਸ਼ਕਾ, ਉਹਨਾਂ ਨੂੰ ਹਰਾਇਆ।
ਬਿਲਕੁਲ ਜੀ।
ਦੇਖੋ, ਉਸ ਦੇ ਨਾਲ ਨਾਲ ਹੀ ਇਹ ਇੱਕ ਸਿੱਖ ਖਿਡਾਰੀ ਹੋਣ ਦਾ ਮਾਣ ਮੱਤਾ ਪ੍ਰਾਪਤ ਹੈ ਜਿਹੜਾ, ਬਿਲਕੁਲ। ਉਹ ਵੀ ਸਾਡੇ ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ ਦੇ ਹਿੱਸੇ ਆਇਆ।
ਪਹਿਲੇ ਸਿੱਖ ਚੈਂਪੀਅਨ ਬਣੇ ਆ ਜੀ ਉਹ ਇਸ ਖੇਡ ਦੇ ਵਿੱਚ।
ਦੇਖੋ ਜੀ, ਟਾਸ ਆ ਜਿਹੜੀ ਗਲੁਸ਼ਕਾ ਨੇ ਜਿੱਤੀ ਆ। ਪਹਿਲਾ ਥੱਪੜ ਉਹਨਾਂ ਨੇ ਜੁਝਾਰ ਸਿੰਘ ਜੀ ਨੂੰ ਮਾਰਿਆ।
ਬਿਲਕੁਲ।
ਲੇਕਿਨ ਉਹਨਾਂ ਨੇ ਜੁਝਾਰ ਸਿੰਘ ਦੀ ਅੱਖ ਦੇ ਉਰੇ ਤੇ, ਜਦ ਕਿ ਉਹ ਫਾਉਲ ਹੋ ਗਿਆ। ਜੁਝਾਰ ਸਿੰਘ ਜੀ ਨੂੰ 29 ਪੁਆਇੰਟ ਮਿਲੇ ਨੇ ਤੇ ਉਹਨਾਂ ਨੂੰ 27 ਪੁਆਇੰਟ ਮਿਲੇ ਨੇ। ਦੇਖੋ, ਉਸ ਤੋਂ ਬਾਅਦ ਜਿਹੜਾ ਜਸ਼ਨ ਬਣਾਇਆ, ਉਹ ਦੇਖਣ ਲਾਇਕ ਬਣਦਾ ਸੀਗਾ। ਗੋਰੇ ਨਚਾ ਤੇ ਉਹਨਾਂ ਨੇ, ਮਤਲਬ ਜਿਹੜੇ ਆਪਾਂ ਕਹੀਏ ਸ਼ੇਖ ਨਚਾ ਤੇ ਉਹਨਾਂ ਨੇ ਦੁਬਈ ਦੇ।
ਬਿਲਕੁਲ, ਉਹ ਕਹਿੰਦੇ ਵੀ ਜਦੋਂ ਜੁਝਾਰ ਸਿੰਘ ਜੀ ਦੀ ਜਿੱਤ ਅਨਾਉਂਸ ਹੋਈ ਤਾਂ ਜੁਝਾਰ ਸਿੰਘ ਜੀ ਦੇ ਚਿਹਰੇ ਤੇ ਔਰ ਪੂਰੇ ਪੰਜਾਬ ਦੇ ਚਿਹਰੇ ਤੇ, ਜਿਹੜੀ ਉੱਥੇ ਜਿੰਨੀ ਵੀ ਆਡੀਅੰਸ ਬੈਠੀ ਸੀ, ਉਹਨਾਂ ਦੇ ਚਿਹਰੇ ਤੇ ਜੋ ਉਸ ਵਕਤ ਖੁਸ਼ੀ ਸੀ, ਉਹ ਦੇਖਣੇ ਵਾਲੀ ਸੀ।
ਕਰਮਜੀਤ ਜੀ, ਖੁਸ਼ੀ ਤਾਂ ਬਣਦੀ ਹੈ, ਮਤਲਬ ਉਹਨਾਂ ਨੇ ਕਹਿੰਦੇ ਨੇ ਵੀ ਪੰਜਾਬੀਆਂ ਦੇ ਪੈਰ ਥਿਰਕ ਜਾਂਦੇ ਆ। ਉਹਨਾਂ ਨੇ ਲਾਭ ਜੰਜੂਆ ਦਾ ਗਾਣਾ ਲਾਤਾ, ਨੀ ਤੂੰ ਹੁਣੇ ਹੁਣੇ ਹੋਈ ਐ ਜਵਾਨ, ਮੁੰਡਿਆਂ ਤੋਂ ਬਚ ਕੇ ਰਹੀਂ। ਲੇਕਿਨ ਤਾਰੀਫ ਕਰਨੀ ਬਣਦੀ ਹੈ ਜੁਝਾਰ ਸਿੰਘ ਦੀ, ਜਿਨ੍ਹਾਂ ਨੇ ਕਿ ਸ਼੍ਰੀ ਚਮਕੌਰ ਸਾਹਿਬ ਦੀ ਪਵਿੱਤਰ ਨਗਰੀ ਦਾ ਨਾਮ ਦੁਨੀਆ ਭਰ ਦੇ ਵਿੱਚ ਰੌਸ਼ਨ ਕੀਤਾ ਹੈ। ਦੇਖੋ, ਮੈਂ ਇਸ ਦੇ ਨਾਲ ਹੀ ਕਰਮਜੀਤ ਜੀ ਹੋਰ ਇੱਕ ਮੁੱਦਾ ਹੋਰ ਲੈਣਾ ਚਾਹਾਂਗਾ ਕਿ ਜੋ ਕਿ ਜੁਝਾਰ ਸਿੰਘ ਪਹਿਲਾਂ ਗੁੰਮਨਾਮ ਸੀਗਾ, ਉਹ ਅੱਜ ਦੁਨੀਆ ਦੇ ਵਿੱਚ ਸਟਾਰ ਬਣ ਗਿਆ ਰਾਤੋਂ ਰਾਤ।
ਬਿਲਕੁਲ।
ਲੇਕਿਨ ਉਸ ਦੇ ਪਿੱਛੇ ਜਿਹੜੀ ਉਹਦੀ ਮਿਹਨਤ ਹੈ, ਉਹ ਕਿਸੇ ਨੂੰ ਕੋਈ ਨਹੀਂ ਦੇਖਦਾ। ਉਹਦੀ ਜਿਹੜੀ ਉਹ ਬੱਸਾਂ 'ਚ ਧੱਕੇ ਖਾ ਕੇ ਵੀ ਗਿਆ ਹੋਊਗਾ ਕੋਚਿੰਗ ਲੈਣ, ਉਸ ਦੇ ਪਿੱਛੇ ਜਿਹੜੀ ਉਹਦੀ ਮਿਹਨਤ ਆ, ਉਹਦਾ ਮੁੱਲ ਪੈ ਗਿਆ ਜੀ ਅੱਜ।
ਸੰਘਰਸ਼ ਹੈ ਜਿਹੜਾ, ਦਿਨ ਰਾਤ ਜਿਹੜੀ ਉਹਨਾਂ ਨੇ ਮਿਹਨਤ ਕੀਤੀ ਹੈ, ਸੋ ਰਾਜੀਵ ਬੰਸਲ ਜੀ, ਆਪਾਂ ਕਿਸੇ ਦਿਨ ਜੁਝਾਰ ਸਿੰਘ ਜੀ ਨਾਲ ਵੀ ਰੂਬਰੂ ਕਰਾਈਏ ਸਾਰੇ ਦੋਸਤਾਂ ਨੂੰ।
ਉਹਦਾ ਮੁੱਲ ਪੈ ਗਿਆ। ਇਹ ਮੈਂ ਕਰਮਜੀਤ ਜੀ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਬਹੁਤ ਜਲਦ ਅਸੀਂ ਜੁਝਾਰ ਸਿੰਘ ਨਾਲ ਐਗਜ਼ੀਕਿਊਟਿਵ ਕਰਾਂਗੇ। ਬਿਲਕੁਲ। ਤੇ ਸਾਡੀ ਗੱਲ ਹੁਣੇ ਹੁਣੇ ਲਖਵੀਰ ਸਿੰਘ ਜੀ ਨਾਲ ਹੋ ਗਈ, ਉਹਨਾਂ ਦੇ ਥਰੂ ਅਸੀਂ ਰਾਬਤਾ ਕਾਇਮ ਕਰਾਂਗੇ। ਬਿਲਕੁਲ। ਤੇ ਮਤਲਬ ਮੈਨੂੰ ਲੱਗਦਾ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਦਰਸ਼ਕਾਂ ਦੇ ਰੂਬਰੂ ਜੁਝਾਰ ਸਿੰਘ ਨੂੰ ਕਰ ਦਾਂਗੇ।
ਸੋ ਦੋਸਤੋ, ਚੈਨਲ ਨੂੰ ਜਲਦੀ ਜਲਦੀ ਫੋਲੋ ਕਰ ਲਓ। ਜੁਝਾਰ ਸਿੰਘ ਜੀ ਨਾਲ ਤੁਹਾਡੀ ਇਸੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਡੀ ਮੁਲਾਕਾਤ ਜ਼ਰੂਰ ਕਰਾਉਣ ਜਾ ਰਹੇ ਹਾਂ। ਸੋ ਇਸ ਲਈ ਸਾਡੀ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ। ਤੇ ਕਹਿੰਦੇ ਜਦੋਂ ਸਟੇਜ ਪਰ ਜੁਝਾਰ ਸਿੰਘ ਜੀ ਗਏ ਆ, ਜਦੋਂ ਅਨਾਉਂਸ ਹੋਈ ਹੈ ਜਿੱਤ, ਕਹਿੰਦੇ ਉਹਨਾਂ ਦੇ ਮੂੰਹੋਂ ਇਹੀ ਨਿਕਲਿਆ, "ਪੰਜਾਬੀ ਆ ਗਏ ਓਏ।"
ਪੰਜਾਬੀ ਆ ਗਏ। ਦੇਖੋ, ਸਭ ਤੋਂ ਪਹਿਲਾਂ ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ, ਬਿਲਕੁਲ। ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਿਲਕੁਲ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਖੁਸ਼ੀ ਦੇ ਹੰਝੂ ਆ ਗਏ ਉਹਨਾਂ ਦੇ। ਬਿਲਕੁਲ। ਦੇਖੋ ਕਰਮਜੀਤ ਜੀ, ਸਭ ਤੋਂ ਮਾਣ ਵਾਲੀ ਗੱਲ ਹੈ ਕਿ ਜਿਹੜੀ ਪਾਵਰ ਸਲੈਪ ਕੰਪੀਟੀਸ਼ਨ ਹੈ, ਇਸ ਦੇ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਕੋਈ ਗੇਮ ਹੁੰਦੀ ਹੈ।
ਕੋਈ ਗੇਮ ਵੀ ਹੈਗੀ ਹੈ।
ਦੇਖੋ, ਇੱਕ MMF, WWF ਤੋਂ ਵੀ ਖਤਰਨਾਕ ਚੀਜ਼ ਹੈ MMF, ਉਹ ਵੀ ਖੇਲੀ ਹੈ ਜੁਝਾਰ ਸਿੰਘ ਨੇ।
ਤੇ ਇਹ ਕਹਿੰਦੇ ਵੀ ਬੱਚਿਆਂ ਨੂੰ ਕਲਾਸਿਸ ਵੀ ਦਿੰਦੇ ਆ ਜੀ, ਹੈ ਨਾ?
ਇਹ ਦੇਖੋ ਜੁਝਾਰ ਸਿੰਘ ਜੀ, ਜਿਹੜਾ ਇਹਨਾਂ ਦਾ ਜੀਵਨ ਬਹੁਤ ਸੰਘਰਸ਼ਮਈ ਰਿਹਾ ਹੈ। ਇਹ ਹੁਣ ਦੇਖੋ ਆਪਣਾ ਜਿਹੜਾ ਪੇਟ ਤਾਂ ਸਭ ਨੇ ਪਾਲਣਾ ਜੀ। ਇਹ ਬੱਚਿਆਂ ਨੂੰ ਕੋਚਿੰਗ ਦਿੰਦੇ ਆ ਰੋਪੜ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ। ਹਾਂ ਕਰਮਜੀਤ ਜੀ, ਮੈਂ ਹੁਣ ਉਰੇ ਸਵਾਲ ਸਰਕਾਰਾਂ ਨੂੰ ਕਰਨਾ ਚਾਹੁੰਦਾ ਕਿ ਉਹੀ ਜੁਝਾਰ ਸਿੰਘ ਹੈ, ਅੱਜ ਤੋਂ 2 ਮਹੀਨੇ ਪਹਿਲਾਂ ਜਾਂ 4 ਮਹੀਨੇ ਪਹਿਲਾਂ ਇਹਦਾ ਸੰਘਰਸ਼ਮਈ ਜੀਵਨ ਸੀਗਾ। ਬਿਲਕੁਲ। ਇਹਦੀ ਬਾਂਹ ਕਿਸੇ ਨੇ ਨਹੀਂ ਫੜੀ। ਅੱਜ ਇਹਨੂੰ ਆਫਰ ਆ ਜਾਊਗਾ ਵੀ ਤੂੰ ਸਰਕਾਰੀ ਨੌਕਰੀ ਕਰ ਲੈ, ਕੁਛ ਕਰ ਲੈ। ਲੇਕਿਨ ਮੈਂ ਉਰੇ ਸਵਾਲ ਉਠਾਉਣਾ ਚਾਹੁੰਦਾ ਹਾਂ, ਕਿਆ ਜਦੋਂ ਲੋੜ ਸੀਗੀ, ਉਦੋਂ ਕਿਸੇ ਨੇ ਹੰਭਲਾ ਮਾਰਿਆ ਨਹੀਂ ਜੀ। ਬਿਲਕੁਲ। ਅੱਜ ਉਹ ਸਟਾਰ ਬਣ ਗਿਆ, ਅੱਜ ਅਸੀਂ ਜੁਝਾਰ ਸਿੰਘ ਨੂੰ ਸਪਾਂਸਰ ਕਰਦੇ ਹਾਂ, ਅੱਜ ਅਸੀਂ ਕਰਦੇ ਹਾਂ, ਲੇਕਿਨ ਨਹੀਂ। ਜੁਝਾਰ ਸਿੰਘ ਜੀ ਦੀ ਵੀ ਸਿਫਤ ਇਸ ਲਈ ਬਣਦੀ ਹੈ ਕਿ ਜਿਹੜਾ ਉਹਨਾਂ ਦੇ ਸਮੇਂ, ਮਾੜੇ ਸਮੇਂ ਦੇ ਨਾਲ ਖੜੇ ਸੀਗੇ, ਉਹਨਾਂ ਨੇ ਜਿੱਤ ਦਾ ਸਿਹਰਾ ਵੀ ਉਸੇ ਆਪਣੇ ਗੁਰੂ ਨੂੰ ਦਿੱਤਾ ਹੈ।
ਬਿਲਕੁਲ, ਬਿਲਕੁਲ ਜੀ। ਇਹੀ ਬੜੱਪਣ ਹੈ ਜੀ।
ਇਹੀ ਬੜੱਪਣ ਹੈ। ਲੇਕਿਨ ਸਰਕਾਰਾਂ ਨੂੰ ਸੋਚ ਕਰਨੇ ਦੀ ਇਹ ਜ਼ਰੂਰਤ ਹੈ ਕਿ ਜਿਹੜੇ ਖਿਡਾਰੀ ਨੂੰ ਤੁਹਾਡੀ ਜ਼ਰੂਰਤ ਸੀਗੀ, ਜਾਂ ਤੁਸੀਂ ਇਗਨੋਰ ਕਰਤਾ, ਬਿਲਕੁਲ। ਅੱਜ ਤੁਸੀਂ ਕਹਿੰਦੇ ਅਸੀਂ ਤੁਹਾਨੂੰ ਗੋਦ ਲੈਣ ਨੂੰ ਤਿਆਰ ਆ, ਕੁਛ ਕਰ। ਇੰਟਰਵਿਊ ਵਾਲਿਆਂ ਨੂੰ ਮੈਂ ਉਹ ਕਰਨੀ ਚਾਹਾਂਗਾ ਕਿ ਉਹੀ ਜੁਝਾਰ ਸਿੰਘ ਹੈ, ਚੈਨਲ ਵਾਲੇ ਮਗਰ ਮਗਰ ਨੱਠਦੇ ਕਰਮਜੀਤ ਜੀ।
ਬਿਲਕੁਲ, ਬਿਲਕੁਲ। ਕੰਪਨੀਆਂ ਵਾਲੇ ਬਹੁਤ
ਕੰਪਨੀ ਉਹ ਦੇਖੋ ਵਿਊ ਵੇਚ ਕੇ ਪੈਸੇ ਕਮਾ ਜਾਣੇ, ਜੁਝਾਰ ਸਿੰਘ ਨੂੰ ਤਾਂ ਕੁਛ ਨਹੀਂ ਮਿਲਣਾ। ਲੇਕਿਨ ਜੁਝਾਰ ਸਿੰਘ ਦੀ ਜਿਹੜੀ ਪਿੱਛੇ ਮਿਹਨਤ ਆ, ਸਟਰਗਲ ਆ, ਉਹਦੀ ਦਿਨ ਰਾਤ ਦੀ ਜਿਹੜੀ ਨੀਂਦ ਆ, ਉਹਦੇ ਪਿੱਛੇ ਅੱਜ ਉਹਦੀ ਜਿਹੜੀ ਜਿੱਤ ਹੋਈ ਆ, ਉਹ ਸਿਹਰਾ ਉਹਨੂੰ ਜਾਂਦਾ ਹੈ। ਚਮਕੌਰ ਸਾਹਿਬ ਦਾ ਨਾਮ ਉਹਨਾਂ ਨੇ ਦੁਨੀਆ 'ਚ ਰੌਸ਼ਨ ਕਰਿਆ, ਅਬੂ ਧਾਬੀ ਦੇ ਵਿੱਚ ਸ਼ੇਖ ਨਚਾਏ ਆ, ਵੀ ਇਹ ਸਭ ਤੋਂ ਬੜੀ ਗੱਲ ਹੈ ਜੀ। ਬਿਲਕੁਲ। ਮਤਲਬ ਜਿੱਤ ਦਾ ਸਿਹਰਾ ਜਿਹੜਾ ਸਾਰੇ ਚਮਕੌਰ ਸਾਹਿਬ ਇਲਾਕਾ ਲਈ, ਰੋਪੜ ਜ਼ਿਲ੍ਹੇ ਲਈ, ਪੂਰੇ ਪੰਜਾਬ ਲਈ, ਦੇਖੋ ਇੱਕ ਸਿੱਖ ਚਿਹਰਾ, ਬਿਲਕੁਲ। ਬਾਬਤ ਸਿੱਖ ਚਿਹਰਾ, ਮਤਲਬ ਉਹਨੇ ਅੰਗਰੇਜ਼ ਦੀ ਸੁਰਤ ਭੁਲਾ ਦਿੱਤੀ ਜਦ ਥੱਪੜ ਮਾਰਿਆ ਨੀਦਰਲੈਂਡ ਦੇ।
ਕਹਿੰਦੇ ਵੀ ਜਦੋਂ ਇਹ ਕੰਪੀਟੀਸ਼ਨ ਹੋਣ ਤੋਂ ਪਹਿਲਾਂ ਉੱਥੇ ਗੱਲਾਂ ਬਾਤਾਂ ਹੋ ਰਹੀਆਂ ਸੀ ਕਿ ਕਿਆ ਇਹ ਮੁੰਡਾ ਐਂਟਲੀ ਗੁਲੇਸ਼ਕ, ਕਿਆ ਨਾਮ ਹੈ?
ਐਂਟੀ ਗਲੁਸ਼ਕਾ।
ਗਲੁਸ਼ਕਾ ਦਾ ਮੁਕਾਬਲਾ ਕਰ ਲੂਗਾ, ਕਿਉਂਕਿ ਉਹ ਦੇਖਣ ਦੇ ਵਿੱਚ ਔਰ ਤਾਕਤ ਦੇ ਵਿੱਚ, ਜਿਹੜਾ ਦਿੱਖ ਦੇ ਵਿੱਚ ਇਹਨਾਂ ਨਾਲੋਂ ਦੁੱਗਣਾ ਦਿਖਦਾ ਸੀ।
ਦੇਖੋ ਜੀ, ਜੁਝਾਰ ਕਰਮਜੀਤ ਜੀ, ਜੁਝਾਰ ਸਿੰਘ ਦਾ weight ਹੈ ਜਿਹੜਾ, ਉਹ 97 ਕਿਲੋ ਹੈ।
ਕੱਦ ਵਿੱਚ ਵੀ।
ਜਿਹੜਾ ਐਂਟਲੀ ਗਲੁਸ਼ਕਾ ਸੀ ਰਸ਼ੀਅਨ ਖਿਡਾਰੀ, ਉਹ ਨੀਦਰਲੈਂਡ ਦਾ ਕਹਿੰਦੇ ਵੈਸੇ, ਉਹਦਾ weight 1 quintal 25 kilo ਸੀਗਾ। ਜਿਹੜੀ, ਹਾਂ, ਡੁੱਡਾ, 27 ਕਿਲੋ weight ਦਾ ਡਿਫਰੈਂਸ ਸੀਗਾ। ਕਹਿੰਦੇ ਜੁਝਾਰ ਸਿੰਘ ਨੇ ਜਦੋਂ ਉਹਨਾਂ ਨਾਲ ਹੈਂਡਸ਼ੇਕ ਕਰਨੇ ਦੀ ਕੋਸ਼ਿਸ਼ ਕਰੀ ਆ ਤਾਂ ਐਂਟਲੀ ਗਲੁਸ਼ਕਾ ਨੇ ਹੰਕਾਰ ਦੇ ਵਿੱਚ ਉਹਨੂੰ ਨੀਵਾਂ ਦਿਖਾਇਆ ਵੀ ਸਰਦਾਰ ਕਿਆ ਲੜੂਗਾ ਸਾਡੇ ਨਾਲ?
ਮੇਰਾ ਕਿਆ ਕਰ ਲੂਗਾ?
ਸਰਦਾਰ ਮੇਰੇ ਨਾਲ ਕਿਆ ਕਰੇਗਾ? ਲੇਕਿਨ ਜਦੋਂ ਪਹਿਲਾਂ ਟਾਸ ਐਂਟੀ ਗਲੁਸ਼ਕਾ ਨੇ ਜਿੱਤੀ ਹੈ।
ਐਂਟੀ ਗਲੁਸ਼ਕਾ ਨੇ ਜਿੱਤੀ ਸੀ ਟਾਸ।
ਹਾਂ, ਉਹਨਾਂ ਨੇ ਥੱਪੜ ਮਾਰਿਆ। ਜਦੋਂ ਜੁਝਾਰ ਸਿੰਘ ਨੇ ਥੱਪੜ ਦਾ ਜਵਾਬ ਦਿੱਤਾ ਹੈ, ਐਂਟਨੀ ਗਲੁਸ਼ਕਾ ਦੇ ਹੋਸ਼ ਉੱਡ ਗਏ ਤੇ ਵੀ ਇਹ ਸਰਦਾਰ ਕਰ ਸਕਦਾ ਕੁਛ।
ਬਿਲਕੁਲ, ਜਦੋਂ ਉਹਨਾਂ ਨੇ ਥੱਪੜ ਮਾਰਿਆ, ਐਂਟੀ ਗਲੁਸ਼ਕਾ ਨੇ ਜਦੋਂ ਜੁਝਾਰ ਸਿੰਘ ਦੇ ਥੱਪੜ ਮਾਰਿਆ, ਤਾਂ ਜੁਝਾਰ ਸਿੰਘ ਨੇ ਉਹਨੂੰ ਕਿਹਾ ਪੰਜਾਬੀ ਦੇ ਵਿੱਚ, ਕਹਿੰਦਾ, "ਖੜ ਜਾ, ਤੈਨੂੰ ਮੈਂ ਦੱਸਦਾ।"
ਹਾਂ, ਜਦੋਂ ਉਹਨਾਂ ਦੀ ਅੱਖ ਤੇ ਹੋਇਆ, ਫਾਉਲ ਹੋਇਆ।
ਫਾਉਲ ਹੋਇਆ।
ਉਸ ਟਾਈਮ ਦੀ ਗੱਲ ਹੈ। ਦੇਖੋ ਕਰਮਜੀਤ ਜੀ, ਉਹਨਾਂ ਦੇ ਮਤਲਬ ਸਲੈਪ ਕੰਪੀਟੀਸ਼ਨ, ਜੁਝਾਰ ਸਿੰਘ ਜੀ ਦੇ ਬਲੱਡ ਵੀ ਨਿਕਲਿਆ, ਉਹਨਾਂ ਦੇ ਸਵੈਲਿੰਗ ਵੀ ਆਈ ਆ।
ਹਜੇ ਵੀ ਬੈਂਡੇਡ ਲੱਗੀ।
ਹਲੇ ਵੀ ਬੈਂਡੇਡ ਲੱਗੀ ਆ, ਸਵੈਲਿੰਗ ਆ, ਬਲੱਡ ਬਲੀਡਿੰਗ ਹੋਈ ਆ ਉੱਥੇ ਉਹਨਾਂ ਦੇ। ਬਿਲਕੁਲ। ਲੇਕਿਨ ਉਹਨਾਂ ਨੇ ਹਿੰਮਤ ਨਹੀਂ ਹਾਰੀ। ਪੂਰੇ ਪੰਜਾਬੀਆਂ ਦੀ ਮਾਣ ਰੱਖਿਆ। ਭਾਰਤ ਸਰਕਾਰ ਦਾ ਝੰਡਾ ਦੇਖੋ ਕਿੱਥੇ ਬੁਲੰਦ ਕਰਿਆ ਅਬੂ ਧਾਬੀ ਦੇ ਵਿੱਚ ਜਾ ਕੇ।
ਬਿਲਕੁਲ। ਔਰ ਕਿਸ ਗੇਮ ਦੇ ਵਿੱਚ ਕੀਤਾ ਜੀ?
ਦੇਖੋ ਜੀ,
ਜਿਹਨੂੰ ਬਹੁਤ ਖਤਰਨਾਕ। ਜਾਣਦੇ ਵੀ ਨਹੀਂ ਆ, ਕੁਝ ਮਤਲਬ ਇੰਡੀਅਨ ਜਾਣਦੇ ਵੀ ਨਹੀਂ।
ਦੇਖੋ, ਇਹ ਜਿਹੜੀ ਪਾਵਰ ਸਲੈਪ ਗੇਮ ਹੈ, ਇਹ ਬਹੁਤ ਘੱਟ ਲੋਕ ਖੇਲਦੇ ਆ। ਮਤਲਬ ਇਹ ਕਹੀਏ ਇੱਕ ਮੌਤ ਨੂੰ ਦਾਵਤ ਦੇਣ ਵਾਲੀ ਗੇਮ ਹੈ ਜੀ, ਕਰਮਜੀਤ ਜੀ।
ਇਸ ਲਈ ਬੰਦੇ ਦਾ ਜਵਾੜਾ ਬਹੁਤ ਮਜ਼ਬੂਤ।
ਜਵਾੜਾ, ਗਰਦਨ,
ਗਰਦਨ ਦੇ ਬਿਲਕੁਲ ਇਹਦੇ ਮਣਕੇ ਹਿੱਲ ਸਕਦੇ ਆ ਜੀ।
ਬਹੁਤ ਖਤਰਨਾਕ ਗੇਮ ਹੈ। ਦੇਖੋ, ਮਤਲਬ ਟ੍ਰੇਨਿੰਗ ਦੇ ਨਾਲ ਸਭ ਕੁਝ ਹੈ। ਮਤਲਬ ਜੁਝਾਰ ਸਿੰਘ ਜੀ ਅੱਗੇ ਬੱਚਿਆਂ ਨੂੰ ਟ੍ਰੇਨ ਕਰ ਰਹੇ, ਉਹਨਾਂ ਦੇ ਜਿਹੜੇ ਦੋ ਚੇਲੇ ਚੰਡੇ ਹੋਏ ਆ, ਉਹ ਵੀ USA ਦੇ ਵਿੱਚ, UAE ਦੇ ਵਿੱਚ, ਹਾਂ, ਉਹ ਮਤਲਬ ਉੱਥੇ ਧਮਾਲਾਂ ਪਾ ਕੇ ਆਏ ਆ ਜੀ।
ਜਰਮਨੀ। ਬਿਲਕੁਲ, ਬਿਲਕੁਲ, ਬਿਲਕੁਲ।
ਦੇਖੋ, ਸਾਡੀ ਸਰਕਾਰ ਮੂਹਰੇ ਆਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਖਿਡਾਰੀ ਹੈ, ਇਹਨਾਂ ਦੀ ਡਾਈਟ ਪਲਾਨ, ਇਹਨਾਂ ਨੂੰ ਮਾਣ ਭੱਤਾ ਦਿੱਤਾ ਜਾਵੇ, ਤਾਂ ਜੋ ਇਹ ਆਪਣੇ ਆਪ ਨੂੰ ਹੋਰ ਜ਼ਿਆਦਾ ਫੀਲ ਕਰਨ ਵੀ ਅਸੀਂ ਪੰਜਾਬ ਦੇ ਨਿਵਾਸੀ ਹਾਂ। ਦੇਖੋ, ਅੱਜ ਤਾਂ ਮਾਣ ਮਹਿਸੂਸ ਕਰਨਾ ਹੀ ਕਰਨਾ ਹੈ, ਅੱਜ ਉਹ ਜਿੱਤ ਗਿਆ, ਸਭ ਨੇ ਉਹਨੂੰ ਸਪਾਂਸਰ ਕਰਨਾ ਹੈ, ਲੇਕਿਨ ਜਦੋਂ ਉਹਨੂੰ ਜ਼ਰੂਰਤ ਸੀਗੀ, ਸਾਨੂੰ ਉਦੋਂ ਬਾਂਹ ਫੜਨੀ ਚਾਹੀਦੀ ਸੀਗੀ।
ਬਿਲਕੁਲ, ਜੁਝਾਰ ਸਿੰਘ ਨੇ ਜੋ ਵੀ ਅੱਜ ਕੀਤਾ ਹੈ, ਆਪਣੇ ਦਮ ਤੇ ਕੀਤਾ।
ਆਪਣੇ ਬਲਬੂਤੇ ਤੇ।
ਆਪਣੇ ਬਲਬੂਤੇ ਤੇ ਕੀਤਾ ਹੈ। ਜਦ ਕਿ ਸਾਡੇ ਐਦਾਂ ਦੇ ਖਿਡਾਰੀਆਂ ਨੂੰ ਸਰਕਾਰਾਂ ਨੂੰ ਬਾਂਹ ਫੜਨੀ ਚਾਹੀਦੀ।
ਉਹਨਾਂ ਨੂੰ ਦੇਖੋ ਕੰਪਨਸੇਸ਼ਨ ਦੇਣੀ ਚਾਹੀਦੀ ਹੈ।
ਬਿਲਕੁਲ, ਬਿਲਕੁਲ।
ਉਹਨਾਂ ਨੂੰ ਮਾਣ ਮਹਿਸੂਸ, ਮਾਣ ਦੇਣਾ ਚਾਹੀਦਾ, ਜੋ ਵੀ ਮਾਣ ਭੱਤਾ ਦੇਣਾ ਚਾਹੀਦਾ ਹੈ।
ਇਸੇ ਲਈ ਤਾਂ ਸਾਡੇ ਜਿਹੜੇ ਨੌਜਵਾਨ ਬਾਹਰਲੀਆਂ ਕੰਟਰੀਆਂ 'ਚ ਭੱਜਦੇ ਆ, ਫਿਰ ਉੱਧਰਲੀਆਂ ਕੰਟਰੀਆਂ ਉਹਨਾਂ ਨੂੰ ਸੰਭਾਲਦੀਆਂ।
ਦੇਖੋ, ਹੁਣ ਜੇ ਆਪਾਂ ਜੁਝਾਰ ਸਿੰਘ ਦੀ ਗੱਲ ਕਰੀਏ, ਇਹਨਾਂ ਨੂੰ ਮਤਲਬ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਕਿ ਇਹਨਾਂ ਨੂੰ 50,000 ਡਾਲਰ ਦੀ ਉਹ ਆ ਗਈ, ਮਤਲਬ ਵੀ ਤੁਸੀਂ ਸਾਡੀ ਐਡਵਰਟਾਈਜ਼ਮੈਂਟ ਕਰੋ।
ਬਿਲਕੁਲ, ਬਿਲਕੁਲ, ਆਫਰਾਂ ਆਈਆਂ।
ਆਫਰਾਂ ਆਈਆਂ। ਲੇਕਿਨ ਜਦੋਂ ਲੋੜ ਸੀਗੀ ਉਸ ਟਾਈਮ ਤਾਂ ਕਰਮਜੀਤ ਜੀ ਕਿਸੇ ਨੇ ਬਾਂਹ ਨਹੀਂ ਫੜੀ। ਅੱਜ ਉਹ ਸਟਾਰ ਬਣ ਗਿਆ ਤਾਂ ਅੱਜ ਉਹਨੂੰ ਕਹਿੰਦੇ ਤੂੰ ਮੇਰੇ ਨਾਲ ਆ ਜਾ, ਮੇਰੇ ਨਾਲ। ਪੰਜਾਬ ਸਰਕਾਰ ਵੀ ਕਹੇਗੀ ਤੂੰ ਸਰਕਾਰੀ ਜੌਬ ਕਰ, ਲੇਕਿਨ ਉਹ 40-50 ਹਜ਼ਾਰ ਦੀ ਸਰਕਾਰੀ ਨੌਕਰੀ ਨਹੀਂ ਕਰੇਗਾ ਅੱਜ, ਕਰਮਜੀਤ ਜੀ।
ਬਿਲਕੁਲ, ਬਿਲਕੁਲ, ਚਾਹੀਦੀ ਵੀ ਨਹੀਂ, ਸਟਾਰ ਜੀ।
ਸਟਾਰ ਬਣ ਗਿਆ ਉਹ ਇੰਡੀਆ ਦਾ।
ਉਹ ਪਹਿਲਾਂ ਖਲੀ ਨੇ ਨਾਮ ਚਮਕਾਇਆ ਹੈ ਜੀ।
ਦੇਖੋ ਜੀ।
ਉਸ ਤੋਂ ਬਾਅਦ ਹੁਣ ਦੂਸਰੇ ਨੰਬਰ ਤੇ ਸਾਡਾ ਜੁਝਾਰ ਸਿੰਘ।
ਜੁਝਾਰ ਸਿੰਘ। ਦੇਖੋ ਜੀ, ਖਲੀ ਦੇ ਨਾਲੋਂ ਵੀ ਆਪਾਂ ਕੰਪੇਅਰ ਕਰਿਆ ਤੁਸੀਂ, ਤਾਂ ਜੁਝਾਰ ਸਿੰਘ ਬੈਸਟ ਹੈ, ਕਿਉਂਕਿ ਉਹ ਗੁਰਸਿੱਖ ਹੈ। ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ ਹੈ। ਬਿਲਕੁਲ। ਤੇ ਸ਼ਹੀਦਾਂ ਦੀ ਧਰਤੀ ਦੇ ਵਿੱਚੋਂ ਉਹਨੇ ਅਬੂ ਧਾਬੀ ਦੇ ਵਿੱਚ ਜਿਹੜਾ ਝੰਡਾ ਗੱਡਿਆ ਹੈ, ਮਤਲਬ ਗੋਰੇ ਦੰਦਾਂ ਥੱਲੇ ਜੀਭ ਚੱਬਣ ਨੂੰ ਮਜਬੂਰ ਕਰਤੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਦੇਖ ਰਿਹਾ ਸੀ ਮੈਂ ਲਾਈਵ ਉਹਨਾਂ ਦਾ।
ਐਂਟਨੀ ਗਲੁਸ਼ਕਾ ਨੂੰ ਮਤਲਬ ਯਾਦ ਰਹੂਗਾ ਵੀ ਕੋਈ ਹੈਗਾ ਸਰਦਾਰ।
ਕੋਈ ਪੰਜਾਬੀ ਟੱਕਰ।
ਸਰਦਾਰ ਹੁੰਦੇ ਆ। ਦੇਖੋ, ਸਾਬਤ ਸੂਰਤ ਦੇਖ ਕੇ, ਸਰਦਾਰ ਨੂੰ ਦੇਖ ਕੇ ਐਂਟਨੀ ਗਲੁਸ਼ਕਾ ਨੇ ਉਹਦੇ ਨਾਲ ਹੱਥ ਨਹੀਂ ਮਿਲਾਇਆ। ਬਿਲਕੁਲ। ਵੀ ਇਹ ਕਿਆ ਕੰਪੀਟੀਸ਼ਨ ਕਰੇਗਾ ਮੇਰਾ ਸਰਦਾਰ।
ਬਿਲਕੁਲ। ਉਹਨੇ ਉਹਨੂੰ ਯਾਨੀ ਕਿ ਨੀਵਾਂ ਦਿਖਾਇਆ।
ਨੀਵਾਂ ਦਿਖਾਇਆ।
ਇੱਕ ਹੰਕਾਰ ਸੀ ਉਸ ਬੰਦੇ ਦੇ ਅੰਦਰ ਔਰ ਚੈਂਪੀਅਨਸ਼ਿਪ ਜਿੱਤਣ ਦੇ ਨਾਲ ਨਾਲ ਜੁਝਾਰ ਸਿੰਘ ਨੇ ਹੰਕਾਰ ਵੀ ਤੋੜਿਆ।
ਤੋੜਿਆ।
ਹੰਕਾਰ ਵੀ ਤੋੜਿਆ।
ਮਤਲਬ ਜਦੋਂ ਮਤਲਬ ਸਾਰੇ ਜੱਜਿਸ ਹੈਰਾਨ ਰਹਿ ਗਏ, ਦਰਸ਼ਕ ਹੈਰਾਨ ਰਹਿ ਗਏ ਵੀ ਜਿਹੜਾ ਐਂਟਨੀ ਗਲੁਸ਼ਕਾ ਹੈ, ਉਹ ਕੋਈ ਮਾੜਾ ਧੀੜਾ ਖਿਲਾੜੀ ਨਹੀਂ ਹੈਗਾ ਜੀ।
ਬਿਲਕੁਲ, ਬਿਲਕੁਲ ਜੀ।
ਉਹ ਵੀ ਨਾਮੀ ਖਿਲਾੜੀ ਹੈ, ਲੇਕਿਨ ਜੁਝਾਰ ਸਿੰਘ ਦੇ ਥੱਪੜ ਨੇ ਉਹਦੀ ਹੋਸ਼ ਭੁਲਾਤੀ।
ਨਾਨੀ ਯਾਦ ਕਰਾਤੀ।
ਜਿਸ ਤਰ੍ਹਾਂ ਕਹਿੰਦੇ ਨੇ ਪੰਜਾਬੀਆਂ ਨੇ ਥੱਪੜ ਮਾਰ ਮਾਰ ਬਾਜਾ ਕਰਤਾ।
ਉੱਥੇ ਕਹਿੰਦੇ ਬੱਬੂ ਮਾਨ ਦਾ ਗਾਣਾ, ਇਹ ਜੁਝਾਰ ਸਿੰਘ ਜੀ ਦੀ ਨਾ ਬਹੁਤ ਰੀਲਾਂ ਆ ਰਹੀਆਂ। ਕਹਿੰਦੇ ਗਾਣਾ ਇੱਕ ਬੱਬੂ ਮਾਨ ਜੀ ਦਾ, ਥੱਪੜ ਮਾਰ ਕੇ ਅਸਲਾ ਖੋਹ ਲੈਂਦੇ ਅੜਬ ਪੰਜਾਬੀ, ਥੱਪੜ ਮਾਰ ਕੇ, ਔਰ ਬਿਲਕੁਲ ਜੁਝਾਰ ਸਿੰਘ ਜੀ ਦੇ ਥੱਪੜ ਪਰ ਉਹ ਗਾਣਾ ਮੈਚ ਹੋ ਗਿਆ ਜੀ।
ਔਰ ਢੁਕਦਾ ਵੀ ਆ।
ਢੁਕਦਾ।
ਹਾਂ, ਬਿਲਕੁਲ।
ਸੋ ਜੁਝਾਰ ਸਿੰਘ ਜੀ, ਤੁਹਾਨੂੰ ਸਲਾਮ ਹੈ ਜੀ, ਔਰ ਤੁਹਾਡਾ ਸਲੂਟ ਆ ਤੁਹਾਨੂੰ, ਜੋ ਤੁਸੀਂ ਸਾਡੇ ਸ੍ਰੀ ਚਮਕੌਰ ਸਾਹਿਬ ਦਾ ਔਰ ਸਾਡੇ ਸਾਰਾ ਇਲਾਕਾ ਬੇਲਾ ਹੋ ਗਿਆ, ਜਿੰਨਾ ਵੀ ਪੰਜਾਬ ਹੋ ਗਿਆ, ਤੁਸੀਂ ਨਾਮ ਰੋਸ਼ਨ ਕਰਤਾ ਜੀ।
ਝੁਕ ਝੁਕ ਸਲਾਮ ਹੈ ਜੀ। ਤੁਸੀਂ ਵਧਾਈ ਦੇ ਪਾਤਰ।
ਵਧਾਈ ਦੇ ਪਾਤਰ।
ਸਾਡੇ ਏਰੀਏ ਲਈ ਮਾਣ ਮਹਿਸੂਸ, ਅਸੀਂ ਕਹਿ ਸਕਦੇ ਹਾਂ ਕਿ ਜੁਝਾਰ ਸਿੰਘ ਸਾਡੇ ਏਰੀਏ ਦਾ ਹੈ। ਔਰ ਦਰਸ਼ਕਾਂ ਦੇ ਅਸੀਂ ਰੂਬਰੂ ਜਲਦੀ ਹੀ ਕਰਾਂਗੇ।
ਔਰ ਸਾਡੇ ਸ੍ਰੀ ਚਮਕੌਰ ਸਾਹਿਬ ਦੇ ਐਮਐਲਏ ਨੂੰ ਵੀ ਸਾਡੀ ਅਪੀਲ ਹੈ ਇੱਕ ਰੋਡ ਸ਼ੋਅ ਕੀਤਾ ਜਾਵੇ, ਉਹਨਾਂ ਦਾ ਸਨਮਾਨ ਕੀਤਾ ਜਾਵੇ।
ਕਿ ਉਹਨਾਂ ਦਾ, ਦੇਖੋ, ਉਹ ਬੇਸਿਕਲੀ ਜੁਝਾਰ ਸਿੰਘ ਆ, ਉਹਨਾਂ ਦੀ ਐਮਐਲਏ ਸਾਹਿਬ ਨਾਲ ਬਹੁਤ ਨੇੜਤਾ ਹੈ ਤੇ ਉਹ ਜ਼ਰੂਰ ਕਰਨਗੇ ਮੈਨੂੰ ਦੇਖੋ, ਆਪਾਂ ਵੀ ਆਪਣੇ ਪਿੰਡ ਦੇ ਵਿੱਚ ਜਦੋਂ ਕੋਈ ਇਵੈਂਟ ਹੋਏਗਾ ਤਾਂ ਅਸੀਂ ਜੁਝਾਰ ਸਿੰਘ ਦਾ ਬਕਾਇਦਾ ਸਨਮਾਨ ਕਰਾਂਗੇ।
ਬਿਲਕੁਲ, ਚਾਹੀਦਾ ਜੀ, ਚਾਹੀਦਾ। ਸਨਮਾਨ ਕਰਾਂਗੇ ਜੀ ਉਹਨਾਂ ਨੂੰ ਬੁਲਾ ਕੇ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਵਰਲਡ ਦੇ ਕੋਨੇ-ਕੋਨੇ ਤੱਕ ਵੀਡੀਓ ਪਹੁੰਚੇ, ਕਿਉਂਕਿ ਸਾਡੇ ਸ੍ਰੀ ਚਮਕੌਰ ਸਾਹਿਬ ਦੇ ਜੁਝਾਰ ਸਿੰਘ ਜੁਝਾਰੂ ਜੀ ਨੇ ਪੂਰੇ ਵਰਲਡ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ।
ਦੇਖੋ ਕਰਮਜੀਤ ਜੀ, ਇਹਦੇ ਨਾਲ ਇੱਕ ਗੱਲ ਮੈਂ ਹੋਰ ਐਡ ਆਨ ਕਰਨਾ ਚਾਹੁੰਦਾ ਹਾਂ। ਹਾਂਜੀ। ਕਿ ਆਪਾਂ ਕਹਿੰਦੇ ਨੇ ਜੀ ਚਾਰ ਸਾਹਿਬਜ਼ਾਦੇ ਹੋਏ ਆ, ਅਮਰ ਸ਼ਹੀਦ ਬਾਬਾ ਅਜੀਤ ਸਿੰਘ ਜੀ, ਜੁਝਾਰ ਦੇਖੋ, ਉਹਨਾਂ ਦੀ ਕੁੱਖ ਦੇ ਵਿੱਚੋਂ ਜੰਮ ਕੇ ਜੁਝਾਰ ਸਿੰਘ ਜੀ ਦੀ ਉਸ ਵੇਲੇ ਦੀ ਯਾਦ ਕਰਾਤੀ, ਬਿਲਕੁਲ, ਕਿ ਉਹ ਵੱਡੇ ਸਾਹਿਬਜ਼ਾਦੇ ਕਿੰਨੇ ਦਲੇਰ ਸੀਗੇ, ਜਿਨ੍ਹਾਂ ਨੇ ਛੋਟੀ ਉਮਰ 'ਚ ਬਲੀਦਾਨ ਦਿੱਤੇ।
ਜੁਝਾਰ ਸਿੰਘ ਜੀ।
ਬਿਲਕੁਲ। ਉਹ ਜੁਝਾਰ ਸਿੰਘ ਨੇ ਉਸ ਜੁਝਾਰ ਦੀ ਯਾਦ ਜ਼ਰੂਰ।
ਜੁਝਾਰ ਸਿੰਘ ਨਾਮ ਹੋਣਾ ਹੀ ਦੇਖੋ ਤੁਸੀਂ ਕਿੱਡੀ ਵੱਡੀ ਗੱਲ।
ਕਿੱਡੀ ਵੱਡੀ, ਹਾਂ, ਵੀ ਉਹ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਆ।
ਭਾਗਾਂ ਵਾਲੇ ਆ ਜੀ, ਵਾਹ ਜੀ ਵਾਹ।
ਸੋ ਦੋਸਤੋ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤੇ ਜੁਝਾਰ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਮੁਬਾਰਕਾਂ, ਸਾਰੇ ਨਗਰ ਨਿਵਾਸੀਆਂ ਬੇਲੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਲਓ ਜੀ।